ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਇੱਥੇ ਵੀਰਾ ਸਾਡਾ ਬੱਬੂ ਦੀ ਜੀਰੀ ਵੱਢਣ ਆਇਆ ਸੀ ਤੇ ਵੀਰੇ ਨੂੰ ਪੁੱਛਦੇ ਆ, ਇਹਨੇ ਹੋਰ ਵੀ ਕਾਫੀ ਜੀਰੀ। ਵੀਰੇ, ਕਿੰਨੀ ਕੁ ਵੱਢੀ ਆ ਹਜੇ ਤੱਕ ਲੱਖੀ?
ਚੱਲੀ ਜਾਂਦਾ ਕੰਮ ਵੀਰੇ, ਵਧੀਆ ਚੱਲੀ ਜਾਂਦਾ।
ਕਿੰਨੇ ਕੁ ਪਰਸੈਂਟ ਵੱਢੀ ਗਈ ਆਪਣੇ ਪਿੰਡ?
ਆਪਣੇ ਪਿੰਡ ਹਜੇ 30 ਕੁ ਪਰਸੈਂਟ ਹੀ ਵੱਢਿਆ ਗਿਆ ਉਹ।
30 ਕੁ ਪਰਸੈਂਟ ਏਰੀਆ ਵੱਢਿਆ ਗਿਆ। ਕਿਵੇਂ ਲੱਖੀ ਝਾੜ ਲੱਗਦੇ ਨੇ?
ਝਾੜ ਤਾਂ ਇਸ ਵਾਰ ਲੋਟ ਹੀ ਨੇ, ਠੀਕ ਹੀ ਆ।
ਠੀਕ ਹੈ, ਜਿਵੇਂ ਆਪਾਂ ਊਸ਼ਾ ਦੀ ਗੱਲ ਕਰੀਏ 44 ਦੀ।
44 ਦਾ ਝਾੜ ਵੀ ਘੱਟ ਆ। ਅਸੀਂ ਅੱਜ ਸਰਦਾਰੇ ਚਾਚੇ ਕੀ ਵੱਢੀ ਇੱਥੇ। ਹਾਂ। ਬੱਲਵਾਣੀ ਆਪਣੇ। ਹਾਂ। ਬਹੁਤ ਘੱਟ ਨਿਕਲੀ ਉਹਨਾਂ ਦੀ। ਉਹ ਆਪ ਦੱਸਦੇ ਨੇ, ਕਹਿੰਦੇ ਅੱਗੇ ਚਾਰ ਟਰਾਲੀਆਂ ਦੇ ਵਿੱਚ ਪੈ ਜਾਂਦੀ ਜੀਰੀ ਆਪਣੀ।
ਇੱਕ ਟਰਾਲੀ ਘਟ ਗਈ।
ਇੱਕ ਟਰਾਲੀ ਘਟ ਗਈ ਪੂਰੀ।
ਠੀਕ ਹੈ, ਤੇ ਬੱਬੂ ਵੀਰੇ ਨੇ ਵੱਢੀ ਆ। ਬੱਬੂ, ਕਿੰਨੇ ਕੁ ਝਾੜ ਨੇ?
ਪਹਿਲਾਂ ਵਾਲੀ ਤਾਂ ਵੀਰੇ 5 ਕੁ ਦੀ ਹੋਈ ਆ, ਆਹ ਦੇਖੋ ਇਹ ਬਸ ਸਵਾ ਕੁ ਪੰਜ।
ਪਹਿਲਾਂ ਵਾਲਾ ਕਿਹੜਾ ਬੀਜ ਸੀ?
ਊਸ਼ਾ 44 ਦੀ, ਇਹ ਪੀਲੀ ਊਸ਼ਾ।
ਇਹ ਪੀਲੀ ਊਸ਼ਾ। ਹਾਂ। ਜੀਰੀਆਂ ਨੇ ਇੱਕ ਹੀ ਨਿਰਾਸ਼ ਹੀ ਕਰਤਾ ਹਨਾ।
ਬਾਹਲਾ ਘਾਟਾ ਪਾਤਾ ਜੀਰੀਆਂ ਨੇ ਤੇ।
ਹਾਂ ਹਾਂ, ਤੇ ਲੱਖੀ ਵੀਰਾ ਸਾਡਾ ਬਹੁਤ ਮਿਹਨਤੀ ਵੀਰਾ, ਇਹ ਕੰਬਾਈਨਾਂ ਵੀ ਦੋ ਚਲਾਉਂਦਾ ਤੇ ਨਾਲ ਇਹ ਜੌਬ ਵੀ ਕਰਦਾ। ਦੇਖੋ, ਮਿਹਨਤੀ ਕਿਸਾਨ ਨੇ ਤੇ ਪੂਰੀ ਆਪਦੀ ਦੱਬ ਕੇ ਮਿਹਨਤ ਕਰਦੇ ਨੇ। ਚਲੋ ਜੀਰੀਆਂ ਇੱਕ ਹੀ ਘੱਟ ਹੋ ਗਈਆਂ ਤਾਂ ਆਪਾਂ ਡੋਲਦੇ ਨਹੀਂ ਵੀਰੇ, ਹਨਾ, ਕੋਈ ਫਰਕ ਨਹੀਂ ਪੈਂਦਾ।
ਚੱਕਰ ਨਹੀਂ।
ਆਪਾਂ ਮਿਹਨਤ ਹੋਰ ਗਾਹਾਂ ਨੂੰ ਦੱਬ ਕੇ ਕਰਾਂਗੇ।
ਅਗਲੀ ਵਾਰ ਹੋਰ ਮਿਹਨਤ ਕਰਾਂਗੇ।
ਹਾਂ, ਇਹਦਾ ਚੱਲੀ ਜਾਣਾ ਹਨਾ।
ਇਹਦਾ ਚੱਲੀ ਜਾਣਾ।
ਅੱਛਾ, ਕਣਕ ਹੁਣ ਬੀਜਣ ਦਾ ਕੀ ਸਿਸਟਮ ਆ ਵੀ ਅੱਗ ਉੱਗ ਲੱਗੂ ਜਾਂ ਕਿਵੇਂ ਆ?
ਦੇਖੋ, ਹਜੇ ਤਾਂ ਲੋਕ ਚੱਕੀ ਜਾਂਦੇ ਨੇ, ਆਪਣੇ ਗੱਠਾਂ ਬਣਾਈ ਜਾਂਦੇ ਨੇ।
ਗੱਠਾਂ, ਪਰ ਆਪਣੇ ਤਾਂ ਪਿੰਡ ਇੱਕ ਵੀ ਮਸ਼ੀਨ ਨਹੀਂ।
ਆਪਣੇ ਪਿੰਡ ਇੱਕੋ ਹੀ ਆ, ਇੱਕ ਆਉਂਦੀ ਆ, ਸਾਡੇ ਬਣਾ ਕੇ ਗਈ ਅੱਜ। ਅੱਛਾ। ਲੈ ਗਈ ਚੱਕ ਕੇ ਗੱਠਾਂ, ਅੱਜ ਹੀ ਗੱਠਾਂ ਬਣਾਈਆਂ ਸੀ ਉਹਨਾਂ ਨੇ, ਅੱਜ ਹੀ ਲੈ ਗਏ ਚੱਕ ਕੇ।
ਕਿਹੜੇ ਪਿੰਡ ਦੀ ਆ?
ਪਿੰਡ ਨਹੀਂ ਵੀਰੇ ਯਾਦ ਉਹਨਾਂ ਦਾ ਕੀ ਹੈਗਾ, ਇੱਧਰਲੀ ਨੇ ਉਹ, ਰਾਏਕੋਟ ਵਾਲੀ ਸਾਈਡ ਦੇ ਨੇ।
ਅੱਛਾ, ਰਾਏਕੋਟ ਵਾਲੀ ਸਾਈਡ ਤੋਂ ਨੇ, ਆਪਣੇ ਪਿੰਡ ਹੀ ਚਲਾਉਣਗੇ ਜਾਣੀ।
ਪਿੰਡ ਹੀ ਸੀਗਾ।
ਠੀਕ ਆ, ਜਾਣੀ ਅੱਗ ਤਾਂ ਹੀ ਸਖਤਾਈ ਅੱਗ ਤਾਂ 100%
ਲੱਗੂ, ਅੱਗ ਤਾਂ ਹੱਲ ਨਹੀਂ, ਅੱਗ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੈਗਾ ਜੀ।
ਹੱਲ ਨਹੀਂ, ਸਹੀ ਗੱਲ ਆ ਵੀਰੇ। ਚਲਾ ਉੱਪਰਲੀ ਲਿੱਦ ਲਿੱਦ ਦੀ ਇਹਨੂੰ ਅੱਗ ਲਾਉਣ ਦੇ ਦੇਣਾ।
ਹਾਂ, ਲਿੱਦ ਲਿੱਦ ਨੂੰ ਦੇ ਦੇਣ।
ਉਹਦੇ ਨਾਲ ਵੀ ਬਹੁਤ ਆ।
ਬਹੁਤ ਫਰਕ ਪੈ
ਬਹੁਤ ਫਰਕ ਪਊਗਾ। ਬੱਬੂ, ਫਿਰ ਆਲੂ ਵੀ ਬੀਜਣੇ ਆ ਕੀ?
ਆਲੂ ਵੀਰੇ 2 ਕਿੱਲੇ ਲਾਉਣੇ ਨੇ।
ਕਿਹੜਾ ਬੀਜ ਲੈ ਕੇ ਆਂਦਾ?
ਉਹ LR ਆ ਵੀਰੇ।
LR ਲਾਲ ਆਲੂ ਹੀ ਲਾਉਣਾ। ਕਿੱਥੋਂ ਬੀਜ ਮਿਲਿਆ?
ਉਹ ਰਿਸ਼ਤੇਦਾਰੀ ਚ ਲੈਤਾ ਕਰਿਆੜਾ ਤੋਂ, ਉਹ ਹਲ ਵਾਹਣ ਲਾਉਂਦੇ ਨੇ।
ਠੀਕ ਆ, ਆਲੂ ਤਾਂ ਜੱਸੇ ਤੋਂ ਵੀ ਲੈ ਲੈਂਦਾ ਬੀਜ ਤਾਂ।
ਚਲੋ, ਪਹਿਲਾਂ ਲੈ ਲਿਆ ਸੀ।
ਅੱਛਾ, ਉਹ ਪਹਿਲਾਂ ਉਧਰ ਗੱਲ ਹੋ ਗਈ ਸੀ। ਠੀਕ ਆ, ਠੀਕ ਆ। ਤੇ ਆਹ ਦੇਖ ਲਓ, ਵੀਰੇ ਦੀ 10 ਵਿੱਘਿਆਂ ਦੀ ਜੀਰੀ ਵੱਢੀ ਆ, ਇੰਨੀ ਕੁ ਟਰਾਲੀ ਭਰੀ ਆ। ਕੁਛ ਇੱਕ ਭੂਕਣਾ ਉਧਰਲੇ ਖੇਤੋਂ ਵੀ ਪਾ ਕੇ ਲਿਆਂਦਾ। ਕੋਈ ਖਾਸ ਹੈ ਨਹੀਂ, ਨਿਰਾਸ਼। ਇੱਕ ਤਾਂ ਜੇ ਸੱਚੀ ਪੁੱਛੋ ਨਾ, ਜੀਰੀਆਂ ਵੱਢਣ ਨੂੰ ਜੀ ਨਹੀਂ ਕਰਦਾ ਵੀ ਯਾਰ, ਖੜੀ ਤਾਂ ਸੋਹਣੀ ਲੱਗਦੀ ਆ, ਵੀ ਜੇ ਵੱਢ ਲਈ ਤਾਂ ਝਾੜ ਇਹਦਾ ਹੈ ਨਹੀਂ ਕੁਛ, ਪੱਲੇ ਨਹੀਂ ਪੈ ਰਿਹਾ।
ਅੱਗੇ ਤਾਂ ਡੈਕ ਚੱਲਦੇ ਹੁੰਦੇ ਟਰੈਕਟਰਾਂ ਦੇ, ਸੀ ਤਾਂ ਕੋਈ
ਹਾਂ, ਇਸ ਵਾਰ ਇਹ ਵੀ ਆਪਾਂ ਚੀਜ਼ ਨੋਟ ਕਰੀ ਆ, ਕੋਈ ਬੰਦਾ ਡੈਕ ਵੀ ਨਹੀਂ ਲਾ ਰਿਹਾ।
ਇਹ ਵੀ ਚੀਜ਼ਾਂ ਉਦੋਂ ਵਧੀਆ ਲੱਗਦੀਆਂ ਜਦੋਂ ਆਪਣੇ ਝਾੜ ਨਿਕਲੇ ਵਧੀਆ।
ਹਾਂ, ਇਹ ਚੀਜ਼ਾਂ ਵੀ ਉਦੋਂ ਵਧੀਆ ਲੱਗਦੀਆਂ ਨੇ। ਤੇ ਇੱਕ ਸਾਡਾ ਇੱਧਰ ਗੁਰੀ ਵੀਰਾ ਵੀ ਆਇਆ। ਗੁਰੀ ਆ ਜਾ ਉਹਨਾਂ ਨੂੰ। ਤੈਂ ਗੁਰੀ ਵੱਢੀ ਆ ਕੁਛ?
ਨਾ।
ਗੁਰੀ ਕੋਲੇ ਵੀ ਕੰਬਾਈਨ ਆ, ਹਨਾ?
ਤੈਂ ਇੱਥੇ ਵਾਢੀ ਤਾਂ ਚੱਲੀ ਜਾਂਦੀ ਆ ਮਸ਼ੀਨ ਤਾਂ?
ਹਾਂ ਜੀ, ਹਾਂ, ਵਧੀਆ ਚੱਲਦੀ ਆ।
ਤੈਂ ਆਪਦੀ ਵੱਢੀ ਆ ਕੁਛ?
ਨਾ, ਇਹ ਵੱਢਣੀ ਆ ਜੀ, ਬਸ 22 ਤਰੀਕ ਨੂੰ ਵੱਢਾਂਗੇ ਜੀ।
22 ਨੂੰ ਵੱਢੇਗਾ?
ਹਾਂ ਜੀ।
ਛੇਤੀ ਲੱਗੀ ਹੋਊ?
ਹਾਂ ਜੀ, ਲੇਟ ਲੱਗੀ ਹੋਈ ਸੀ।
ਕਿਹੜੇ ਬੀਜ ਲੱਗੇ ਵੇ ਨੇ?
ਇੱਕ ਤਾਂ ਕਾਲੀ ਊਸ਼ਾ ਜੀ ਆਪਣੇ।
ਠੀਕ ਆ।
ਹਾਂ ਜੀ।
ਕਾਲੀ ਊਸ਼ਾ ਨੂੰ ਕੋਈ ਬੌਣੇ ਬੂਝੇ ਦਾ ਰੋਗ ਤਾਂ ਨਹੀਂ?
ਨਾ, ਆਪਣੇ ਤਾਂ ਥੋੜੇ ਥੋੜੇ ਜਿਹੇ ਕਿਆਰਿਆਂ 'ਚ ਹੀ ਆ ਜੀ।
ਅੱਛਾ, ਥੋੜੇ ਜਿਹੇ ਕਿਆਰ ਹੈਗਾ, ਅਸਰ ਤਾਂ ਹੈਗਾ ਹਨਾ?
ਹੈਗਾ ਜੀ।
ਬੀਜ ਰੱਖੇਗਾ ਗਾਹਾਂ ਨੂੰ ਕਾਲੀ ਊਸ਼ਾ ਦਾ?
ਨਾ ਜੀ।
ਨਹੀਂ ਹਨਾ, ਕਾਲੀ ਊਸ਼ਾ ਵਾਲੀ ਗੱਲ ਤਾਂ ਇੱਕ ਹੀ ਨਿਬੜ ਗਈ, ਲਾਸਟ ਹੀ ਕਾਲੀ ਊਸ਼ਾ ਸੀ। ਬਾਕੀ ਦੇਖੋ ਗੁਰੀ, ਮਸ਼ੀਨ ਤਾਂ ਸੈੱਟ ਚੱਲਦੀ ਆ?
ਹਾਂ, ਮਸ਼ੀਨ ਵਧੀਆ ਚੱਲਦੀ।
ਪਿੰਡ ਹੀ ਚੱਲਦੀ ਆ ਕਿ ਬਾਹਰ ਆ?
ਹਾਂ, ਨਾ, ਪਿੰਡ ਟਿੱਬੇ ਚੱਲਦੀ ਜੀ ਆਪਣੇ।
ਅੱਛਾ, ਟਿੱਬੇ ਚੱਲਦੀ ਆ, ਨਾਲ ਹੀ ਆ।
ਲਵੇ ਲਵੇ ਚੱਲੀ ਜਾਂਦੀ ਆ।
ਠੀਕ ਆ, ਚਲੋ ਠੀਕ ਆ ਵੀਰੋ, ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।